ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Real Fact News ਤੇ ਅੱਜ ਸਾਡੀ ਟੀਮ ਪਹੁੰਚੀ ਹੈ ਕੋਟ ਈਸੇ ਖਾਂ, ਮੋਗਾ ਜ਼ਿਲ੍ਹੇ ਦਾ ਕਸਬਾ ਕੋਟ ਈਸੇ ਖਾਂ, ਮਾਨ ਜਿਮ ਦੇ ਵਿੱਚ, ਜਿਹੜੀ ਇਲਾਕੇ ਦੇ ਵਿੱਚ ਮਸ਼ਹੂਰ ਜਿਮ ਹੈ ਮਾਨ ਜਿਮ। ਕੁਲਵਿੰਦਰ ਮਾਨ ਜੀ ਅਹ, ਇਹਦੇ ਐਮਡੀ, ਇਹਦੇ ਓਨਰ ਨੇ ਔਰ ਜਿਹਦੇ ਇਲਾਕੇ ਦੇ ਮੁੰਡਿਆਂ ਨੂੰ ਸਿਖਲਾਈ ਦਿੰਦੇ ਆ ਔਰ ਉਹਨਾਂ ਨੂੰ ਆਪਣੇ ਫਿਟਨੈਸ ਦੀ ਜਿਹੜੇ ਗੁਰ ਸਿਖਾਉਂਦੇ ਆ। ਸਾਡਾ ਅੱਜ ਜਿਮ ਦੇ ਵਿੱਚ ਆਉਣ ਦਾ ਕਾਰਨ ਕੁਝ ਵੱਖਰਾ ਹੈ। ਉਹ ਵੱਖਰਾ ਕਾਰਨ ਕੀ ਹੈ, ਉਹ ਤੁਹਾਨੂੰ ਦੱਸਦੇ ਆ। ਪਹਿਲਾਂ ਆਓ ਆਪਾਂ ਮਿਲਾਈਏ ਤੁਹਾਨੂੰ ਕੁਲਵਿੰਦਰ ਮਾਨ ਦੇ ਨਾਲ। ਸਤਿ ਸ਼੍ਰੀ ਅਕਾਲ ਮਾਨ ਸਾਹਿਬ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਪੰਜਾਬੀਆਂ ਦਾ ਇਹ ਸਮਝ ਲਓ ਵੀ ਚਾਹ ਪਾਣੀ ਹੁੰਦਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ।
ਜੀ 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 ਜਿਹਦੀ ਜ਼ੁਬਾਨ ਤੇ ਫਤਿਹ, ਉਹਦੀ ਜਹਾਨ ਤੇ ਫਤਿਹ।
ਸੋ ਸਰੂਰ ਬਹੁਤ ਵੱਧ ਜਾਂਦਾ। ਬਿਲਕੁਲ ਜੀ।
ਜੀ, ਤੇ ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਸਬੱਬ ਬਣਿਆ ਹੈ।
ਜੀ ਬਿਲਕੁਲ,
ਤੇ ਮੈਂ ਦਰਸ਼ਕਾਂ ਨੂੰ ਅਹ, ਦੱਸਣਾ ਚਾਹੁੰਦਾ ਕਿ ਅੱਜ ਇਕੱਠੇ ਹੋਣ ਦਾ ਕਾਰਨ ਕੀ ਸੀ। ਜਿਵੇਂ ਕਿ ਤੁਹਾਨੂੰ ਪਤਾ, ਚਾਰ ਤਰੀਕ ਸੀ, ਅੱਜ ਨਤੀਜੇ ਆਏ ਆ।
ਬਿਲਕੁਲ।
ਤੇ ਨਤੀਜਿਆਂ ਦਾ ਕੀ ਰੋਲ ਆ ਅੱਜ ਆਪਣੇ ਇਕੱਠੇ ਹੋਣ 'ਚ?
ਬਾਈ ਜੀ, ਨਤੀਜੇ ਤਾਂ ਇਦਾਂ ਦੀ ਸਥਿਤੀ ਬਣ ਗਈ ਵੀ ਲੋਕਾਂ ਦੀ ਸੋਚ ਤੋਂ ਪਰੇ ਕੰਮ ਹੋ ਗਿਆ। ਸੋ ਤੁਹਾਨੂੰ ਅੱਗੇ ਵੀ ਗੱਲ ਕਰ ਚੁੱਕਿਆ ਮੈਂ, ਦੱਸਿਆ ਵੀ ਅਸੀਂ ਇੱਥੇ ਜਿੰਮ ਲਾ ਰਹੇ ਸੀ, ਸਾਰੇ ਮੁੰਡੇ ਇਕੱਠੇ ਸੀ। ਜਿੰਮ ਲਾਉਂਦੇ ਲਾਉਂਦੇ ਕੋਈ ਸ਼ੁਗਲ ਕਰ ਲਿਆ।
ਅੱਛਾ।
ਸੋ ਜਿਵੇਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਹਵਾ ਕੀ ਕਹਿੰਦੀ ਆ, ਰੁਖ ਹਵਾ ਦਾ। ਦੇਖੋ, ਪਹਿਲਾਂ ਦੋ ਪਾਰਟੀਆਂ ਦੇ ਵਿੱਚ ਮੁਕਾਬਲਾ ਸੀ, ਅਕਾਲੀ ਦਲ ਦੇ ਵਿੱਚ ਤੇ ਝਾੜੂ ਦੇ ਵਿੱਚ।
ਹਾਂ ਹਾਂ
ਸੋ ਖਾਲਸਾ ਜੀ, ਜੋ ਸਰਬਜੀਤ ਖਾਲਸਾ ਜੀ, ਜਿਨ੍ਹਾਂ ਦੀ ਐਂਟਰੀ ਕੁਝ ਕੁ ਦਸ ਕੁ ਦਿਨ ਪਹਿਲਾਂ ਹੋਈ ਆ, ਹਵਾ ਦਾ, ਕਿਉਂਕਿ ਉਹ ਕਹਿੰਦੇ ਨਾ ਵੀ ਸੱਚੇ ਪਾਤਸ਼ਾਹ ਦੇ ਰੰਗਾਂ ਨੂੰ ਕੋਈ ਸਮਝ ਨਹੀਂ ਸਕਦਾ।
ਹੂੰ ਹੂੰ
ਜਦੋਂ ਉਹ ਮਾਰਦਾ ਫਿਰ ਮੱਤ ਹੀ ਮਾਰਦਾ, ਹੋਰ ਕੁਝ ਨਹੀਂ ਕਰਦਾ।
ਹੂੰ
ਆਮ ਆਦਮੀ ਪਾਰਟੀ ਦਾ ਹੰਕਾਰ ਦਾ ਲੈਵਲ ਜਿਹੜਾ ਬਹੁਤ ਉੱਪਰ ਜਾ ਚੁੱਕਾ ਸੀ।
ਹੂੰ
ਸੋ ਸਮਝ ਲਓ ਵੀ ਇੱਕ ਗੁਰੂ ਮਹਾਰਾਜ ਨੇ ਹੀ ਬੰਦਾ ਪੈਦਾ ਕੀਤਾ ਇੱਕ ਹੰਕਾਰ ਤੋੜਨ ਨੂੰ।
ਹੂੰ ਹੂੰ ਹੂੰ
ਸੋ ਇੱਥੇ ਬੈਠੇ ਐਕਸਰਸਾਈਜ਼ ਲਾ ਰਹੇ ਸੀ, ਕੋਈ ਫਰੈਂਡਾਂ ਦੇ ਵਿੱਚ ਗੱਲ ਚੱਲ ਪਈ, ਕੋਈ ਸੱਜਣ ਸੀ, ਉਹ ਕਹਿ ਰਿਹਾ ਵੀ ਆਮ ਆਦਮੀ ਪਾਰਟੀ ਜਿੱਤੂ।
ਹੂੰ ਅੱਛਾ।
ਤੇ ਮੈਂ ਇਹ ਗੱਲ ਕਹੀ, ਮੈਂ ਕਿਹਾ ਵੀ ਸਿੱਖ ਕੌਮ ਦੇ ਵਾਰਸ ਭਾਈ ਸਰਬਜੀਤ ਸਿੰਘ ਖਾਲਸਾ ਖੜੇ ਆ, ਵੀ ਜਿਹੜੇ ਆਪਾਂ ਨੂੰ ਵਿਊਜ਼ ਮਿਲ ਰਹੇ ਆ, ਵੀ ਅਸੀਂ ਫੋਨ ਲਾਏ ਬੈਠਿਆਂ ਨੇ ਪਿੰਡਾਂ ਦੇ ਵਿੱਚ, ਫਰੀਦਕੋਟ ਹਲਕੇ 'ਚ ਅਸੀਂ ਫੋਨ ਲਾਏ, ਕੁਝ ਬੰਦੇ, ਬਿਲਕੁਲ ਜੀ, ਕੁਝ ਬੰਦੇ ਇਹ ਗੱਲ ਕਹਿ ਰਹੇ ਸੀ ਵੀ ਸਰਬਜੀਤ ਜੀ ਜਿੱਤੂਗਾ।
ਹਾਂ ਹਾਂ ਵੀ ਇਲਾਕੇ ਦੀ ਫਿਜ਼ਾ ਜਿਹੜੀ ਕੀ ਕਹਿ ਰਹੀ ਹੈ? ਹਾਂ,
ਉਹਨੇ ਆਪਣੇ ਫਰੈਂਡਾਂ ਨੂੰ ਫੋਨ ਲਾਇਆ, ਉਹ ਕਹਿੰਦੇ ਜੀ ਆਮ ਆਦਮੀ ਇੱਕ ਸੌ ਇੱਕ ਪਰਸੈਂਟ।
ਮਤਲਬ ਤੁਸੀਂ ਆਪਣੇ ਤੌਰ ਤੇ ਸਰਵੇ ਕੀਤਾ।
ਹਾਂਜੀ ਹਾਂਜੀ। ਅਸੀਂ ਬੈਠਿਆਂ ਬੈਠਿਆਂ ਸ਼ੁਗਲ ਕਰਦੇ ਆਂ, ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਸ਼ਰਤ ਲੱਗ ਗਈ।
ਲਓ ਜੀ, ਇੱਕ ਇਹ ਕਿਸ ਦਿਨ ਦੀ ਗੱਲ ਹੈ?
ਹਾਂਜੀ, ਇਹ ਨਤੀਜੇ ਤੋਂ ਪਹਿਲਾਂ ਹੀ ਆ ਜੀ, ਇੱਕ ਅੱਧਾ ਦਿਨ, ਹਾਂਜੀ ਹਾਂਜੀ।
ਮਤਲਬ ਦੋ ਜਾਂ ਤਿੰਨ ਤਰੀਕ ਦੀ ਹੈ।
ਤੇ
ਅੱਛਾ, ਪੰਜਾਹ ਹਜ਼ਾਰ ਦੀ ਸ਼ਰਤ ਲੱਗ ਗਈ ਕਿ ਅਹ, ਤੁਸੀਂ ਕਹਿੰਦੇ ਸੀ ਕਿ ਸਰਬਜੀਤ ਸਿੰਘ ਖਾਲਸਾ ਜਿੱਤਣਗੇ ਤੇ ਜਿਹੜੇ ਤੁਹਾਡੇ ਸੱਜਣ ਮਿੱਤਰ ਉਹ ਕਹਿੰਦੇ ਕਿ ਜਿਹੜਾ ਕੌਣ ਜਿੱਤੂ, ਦੂਸਰੀ
ਹਾਂਜੀ ਹਾਂਜੀ, ਹਾਂ, ਵੀ ਉਹ ਕਹਿ ਰਹੇ ਸੀ ਵੀ ਝਾੜੂ ਜਿੱਤੂਗਾ, ਕਿਉਂਕਿ ਉਹਨੇ ਫੋਨ ਲਾ ਕੇ ਆਪਣਾ ਸਰਵੇ ਕੀਤਾ, ਮੈਂ ਫੋਨ ਲਾਇਆ, ਮੈਂ ਆਪਣਾ ਸਰਵੇ ਕੀਤਾ।
ਝਾੜੂ ਜਿੱਤੂਗਾ। ਜੀ। ਅੱਛਾ,
ਸਰਵੇ ਦੇ ਅਕੋਰਡਿੰਗ ਇੱਕ ਦੇਖੋ ਪਤਾ ਨਹੀਂ ਕਿਉਂ ਮਹਾਰਾਜ ਵੱਲੋਂ ਕੋਈ ਬਖਸ਼ਿਸ਼ ਹੀ ਹੁੰਦੀ ਆ ਕੋਈ, ਜਿੱਦਾਂ ਉਹਨਾਂ ਤੇ ਹੋਈ ਆ। ਮੈਂ ਕਿਹਾ ਯਾਰ ਮੇਰਾ ਦਿਲ ਕਹਿੰਦਾ ਵੀ ਸਰਬਜੀਤ ਹੀ ਜਿੱਤੂਗਾ ਤੇ ਮੇਰਾ ਪੰਜਾਹ ਹਜ਼ਾਰ ਰੁਪਈਆ ਮੈਂ ਸਰਬਜੀਤ ਤੇ ਲਾਉਣਾ, ਵੀ ਜੇ ਮੈਂ ਪੰਜਾਹ ਹਜ਼ਾਰ ਰੁਪਈਆ ਜਿੱਤਦਾ ਤੇ ਮੈਂ ਕਿਸੇ ਨੇਕ ਕੰਮ ਤੇ ਲਾਉਂਗਾ।
ਵੀ ਅੱਛਾ, ਹਾਂ, ਅੱਛਾ, ਤੁਹਾਡੀ ਇਹ ਸ਼ਰਤ ਵੀ ਇਲਾਕੇ 'ਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਤੁਸੀਂ ਪੋਸਟ ਵੀ ਪਾਈ ਸੀ ਕੋਈ,
ਹਾਂਜੀ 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 ਮੈਂ ਚਾਹੇ ਕਿਸੇ ਗਰੀਬ ਬੱਚਿਆਂ ਨੂੰ ਵੰਡਾਂ, ਚਾਹੇ ਮਜ਼ਦੂਰਾਂ ਨੂੰ ਵੰਡਦਾ ਜਾਂ ਕਿਸੇ ਵੀ।
ਮਤਲਬ ਕਿਸੇ ਨੇਕ ਕੰਮ ਤੇ ਲਾਉਣਾ ਹੈ।
ਹਾਂਜੀ, ਤੇ ਉਹ ਸੱਜਣ ਵੀ ਆਪਣੇ ਇੱਥੇ ਹੀ ਆ, ਪੈ ਪੇਮੈਂਟ ਲੈਣੀ ਆ, ਕੁਝ ਉਹਨਾਂ ਨੇ ਮੈਨੂੰ ਅਕਾਊਂਟ 'ਚ ਟ੍ਰਾਂਸਫਰ ਕਰਤੀ ਆ।
ਅੱਛਾ, ਲਓ ਜੀ,
ਦਸ ਹਜ਼ਾਰ ਰੁਪਈਆ ਰਹਿ ਗਿਆ ਸੀ, ਉਹ ਕਹਿੰਦੇ ਕੈਸ਼ ਦੇਵਾਂਗਾ। ਵੈਸੇ ਅਸੀਂ ਸ਼ੁਗਲ ਕੀਤਾ। ਸੋ ਆ ਮੇਰਾ ਵੀਰ ਆ, ਇਹਦੇ
ਅੱਛਾ
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਲ ਅਸੀਂ ਸ਼ਰਤ ਲਾਈ ਸੀ।
ਉਹ ਜੀਤ ਤੋਂ ਅਸੀਂ ਪੰਜਾਹ ਹਜ਼ਾਰ ਲੈਣਾ ਸੀ, ਉਹ ਬੰਦਾ ਆਪ ਨਹੀਂ ਪਹੁੰਚ ਚੁੱਕਿਆ। ਉਹਨੇ ਚਾਲੀ ਹਜ਼ਾਰ ਰੁਪਇਆ ਅਕਾਊਂਟ 'ਚ ਪਾਤਾ ਜੀ ਤੇ ਦਸ ਹਜ਼ਾਰ ਉਹਨੇ ਮੇਰੇ ਹੱਥੀਂ ਭੇਜਿਆ, ਜਿਹੜਾ ਕਿ ਅਸੀਂ ਮਾਨ ਸਾਹਿਬ ਨੂੰ ਦੇ ਰਹੇ ਹਾਂ।
ਅੱਛਾ, ਲਓ ਵੀ ਮਿੱਤਰੋ, Real Fact News ਦੇ ਸਾਹਮਣੇ ਇਹ ਸ਼ਰਤ ਦੀ ਰਕਮ ਇੱਕ ਸ਼ੁਗਲ ਕੀਤਾ ਮਿੱਤਰਾਂ ਨੇ ਕਿ ਜਿਵੇਂ ਕਹਿੰਦੇ ਗਰਾਰੀ ਅੜ ਗਈ। ਉਹ ਕਹਿੰਦਾ ਸਰਬਜੀਤ ਸਿੰਘ ਖਾਲਸਾ ਜਿੱਤੂ ਤੇ ਦੂਸਰੇ ਬਾਈ ਜੀ ਉਹ ਅੱਜ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਸੀਗੇ, ਚਲੋ ਉਹਨਾਂ ਨੇ ਕਿਹਾ ਕਿ ਜਿਹੜਾ ਆਮ ਆਦਮੀ ਪਾਰਟੀ ਜਿੱਤੂ, ਤੇ ਜਿਹੜੇ ਪੈਸੇ ਸੀਗੇ ਸਾਂਝੇ ਉਹ ਇਹ ਵੀਰ ਇਹਨਾਂ ਕੋਲੇ ਜਿਹੜੇ ਫੜਾ ਦਿੱਤੇ, ਤੇ ਅੱਜ ਜਦੋਂ ਰਿਜ਼ਲਟ ਆਏ ਤੇ ਚਾਲੀ ਹਜ਼ਾਰ ਰੁਪਏ ਤੁਹਾਡੇ ਅਕਾਊਂਟ 'ਚ ਟ੍ਰਾਂਸਫਰ ਹੋ ਗਿਆ।
ਹਾਂਜੀ, ਪਾਤਾ ਜੀ ਪਾਤਾ ਬਿਲਕੁਲ, ਕਿਉਂਕਿ ਉਹ ਆਮ ਆਦਮੀ ਪਾਰਟੀ ਦਾ ਹੀ ਬੰਦਾ ਸੀ, ਉਹ ਸ਼ਰਮ ਦਾ ਮਾਰਾ ਨਹੀਂ ਆ ਰਿਹਾ।
ਦਸ ਹਜ਼ਾਰ ਉਹ ਬੰਦੇ ਨੇ,
ਵਾਕਈ ਪਾਤਾ ਕਿ ਉਹੀ ਕਹਿ ਰਹੇ ਹੋ, ਦਿਖਾ ਸਕਦੇ ਹੋ?
ਸੋ ਪਾਤਾ ਜੀ ਪਾਤਾ, ਮੇਰੇ ਅਕਾਊਂਟ 'ਚ ਆਇਆ। ਹਾਂਜੀ, ਮੇਰੇ ਅਕਾਊਂਟ 'ਚ ਆਇਆ ਸਾਰਾ।
ਅੱਛਾ, ਕਈ ਵਾਰ ਦਰਸ਼ਕ ਕਹਿ ਦਿੰਦੇ ਆ ਨਾ।
ਨਹੀਂ ਨਹੀਂ ਨਹੀਂ, ਮੈਂ ਇਹਨਾਂ ਸਾਰਿਆਂ ਨੂੰ ਦਿਖਾ ਚੁੱਕਾ।
ਦਸ ਹਜ਼ਾਰ ਉਹਨੇ ਮੇਰੇ ਹੱਥੀਂ ਭੇਜ।
ਅੱਛਾ
ਦਸ ਹਜ਼ਾਰ ਰੁਪਈਆ ਜਿਹੜਾ ਹੱਥੀਂ ਭੇਜਤਾ ਵੀ ਕੈਸ਼ ਤੇ ਆ ਗਿਆ, ਤੇ ਪੰਜਾਹ ਹਜ਼ਾਰ ਰੁਪਈਆ ਆਪਾਂ ਜਿੱਤ ਚੁੱਕੇ ਹਾਂ।
ਅੱਛਾ, ਹਾਂ, ਅੱਛਾ, ਹੁਣ ਆ ਗਈ ਗੱਲ, ਤੁਸੀਂ ਜਿਵੇਂ ਪਹਿਲਾਂ ਵੀ ਦੱਸਿਆ, ਜਿੱਤੀ ਹੋਈ ਰਕਮ ਤੁਸੀਂ ਕੀ ਕਰੋਗੇ ਇਹਦਾ?
ਹਾਂਜੀ,
ਤੁਸੀਂ ਜਿਵੇਂ ਕਿਹਾ ਵੀ ਨੇਕ ਕੰਮ ਤੇ,
ਦੇਖੋ ਜੀ, ਮੇਰਾ ਕੋਈ ਪਤਾ ਨਹੀਂ, ਮੈਂ ਸਪੋਰਟਸਮੈਨ ਬੰਦਾ, ਸਾਡੇ ਤਾਂ ਖੁੱਲੇ ਜੇ ਦਿਲ ਆ, ਮੇਰਾ ਕੋਈ ਪਤਾ ਨਹੀਂ। ਮੈਂ ਥੱਲੇ ਜਿੰਮ ਦੇ ਉਤਰਦੇ ਆਂ ਗਰੀਬਾਂ 'ਚ ਦਸ ਦਸ ਸੌ ਸੌ ਪੰਜਾਹ ਪੰਜਾਹ ਵੰਡਦਾ, ਭਲਾ ਸਾਰੇ ਕਿਸੇ ਇੱਕ ਨੂੰ ਦੇ ਦਾਂ, ਕਿਉਂ ਇਹ ਰੱਖਣੇ ਨਹੀਂ ਪੈਸੇ, ਕਿਉਂਕਿ ਇਹ ਆਪਾਂ ਸਰਬਜੀਤ ਖਾਲਸਾ ਜੀ ਦੇ ਸ਼ਰਤ ਲਾ ਕੇ ਇੱਕ ਸਿੱਖ ਕੌਮ ਦੀ ਜਿਹੜੇ ਬੰਦੇ ਨੇ ਇੱਕ ਪੱਗ ਸਿਰ ਤੇ ਰੱਖੀ ਆ, ਉਹਦੇ ਪੁੱਤਰ ਖੜੇ ਸੀ।
ਪਰ ਫਿਰ ਇਹ ਸਿਰਫ ਇਹ ਨਹੀਂ ਹੈ ਕਿ ਰੱਖਣ। ਜੀ ਜੀ, ਕਿਸੇ
ਇਹ ਜਿਹੜੀ ਅਸਲ ਜਿੱਤ ਹੋਈ ਆ ਨਾ, ਉਹਨਾਂ ਦੇ ਫਾਦਰ ਬੇਅੰਤ ਸਿੰਘ ਦੀ ਹੋਈ ਆ।
ਬਿਲਕੁਲ ਉਹਨਾਂ ਦੀ ਸ਼ਹੀਦੀ ਨੂੰ,
ਜਿਹੜੀ ਉਹ ਜਿਹੜੀ ਵੋਟ ਪਈ ਆ, ਇਸ ਟਾਈਮ ਵੋਟ ਪਈ ਆ, ਉਹ ਉਹਨਾਂ ਦੀ ਕੁਰਬਾਨੀ ਨੂੰ ਵੋਟ ਪਈ ਆ, ਤੇ ਸਿੱਖ ਕੌਮ ਉਸ ਚੀਜ਼ ਦਾ ਮਿਹਣਾ ਨਾ ਲਵੇ, ਉਸ ਚੀਜ਼ ਨੂੰ ਵੋਟ ਪਾਈ ਗਈ ਆ।
ਬਿਲਕੁਲ ਬਿਲਕੁਲ। ਲਓ ਜੀ, ਬਾਈ ਜੀ ਨੇ ਇਹ ਵੀ ਐਲਾਨ ਕਰਤਾ ਕਿ ਇਹ ਜਿਹੜਾ ਪੈਸੇ ਹੈ ਮੈਂ ਕੋਈ ਰੱਖਣੇ ਨਹੀਂ, ਇਹ ਸੇਵਾ ਦੇ ਵਿੱਚ ਹੀ ਲਾਉਣੇ ਆ, ਕਿਸੇ ਵੀ ਸੇਵਾ 'ਚ ਕਿਸੇ ਦੇ। ਬਿਲਕੁਲ ਪਾਓ ਜੀ, ਤੁਸੀਂ ਹੱਕਦਾਰ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਅਹ, ਕਾਫੀ ਸਮੇਂ ਤੋਂ, ਕਿਉਂਕਿ ਇਲਾਕੇ ਦੇ ਵਿੱਚ ਮਾਨ ਜਿੰਮ ਬਹੁਤ ਮਸ਼ਹੂਰ ਹੈ, ਹਨਾ?
ਬਿਲਕੁਲ, ਹਾਂਜੀ, ਪੱਚੀ ਸਾਲ ਤੋਂ ਜਿੰਮ ਚੱਲ ਰਿਹਾ ਜੀ।
ਤੇ ਪੱਚੀ ਸਾਲ ਤੋਂ ਤੁਸੀਂ, ਬਿਲਕੁਲ ਸਾਡੇ ਮਿੱਤਰ ਨੇ ਬਹੁਤ ਪੁਰਾਣੇ। ਤੇ ਅਹ, ਕੁਲਵਿੰਦਰ ਜੀ, ਕਿਵੇਂ ਲੱਗਦਾ ਤੁਹਾਨੂੰ ਜਿਹੜੇ ਨਤੀਜੇ ਆਏ ਆ ਦੋ ਹਜ਼ਾਰ ਬਾਈ ਦੇ ਵਿੱਚ, ਜਿਹੜੀ ਅਹ, ਪਾਰਟੀ ਨੂੰ ਲੋਕਾਂ ਨੇ ਦੂਜੀਆਂ ਪਾਰਟੀਆਂ ਨੂੰ ਹੂੰਝਾ ਫੇਰ ਕੇ, ਦਰਕਨਾਰ ਕਰਕੇ ਜਿਹੜੀ ਪਾਰਟੀ ਨੂੰ ਸੱਤਾ 'ਚ ਬਿਠਾਇਆ, ਦੋ ਸਾਲ ਬਾਅਦ ਉਹ ਪਾਰਟੀ ਸਿਰਫ ਅੱਜ ਤੇਰਾਂ ਦੇ ਵਿੱਚੋਂ ਤਿੰਨ ਸੀਟਾਂ ਜਿੱਤਦੀ ਹੈ, ਕੀ ਕਾਰਨ ਦੇਖਦੇ ਹੋ?
ਬਿਲਕੁਲ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਗੱਲ ਇਹ ਬਣ ਗਈ ਆ, ਉਹ ਕਹਿੰਦਾ ਪਿੱਪਲ ਦੇ ਆ ਪੱਤੇ ਆਵੇ ਕਾਹਦੀ ਖੜਖੜ ਲਾਈ ਆ।
ਹੂੰ ਹੂੰ
ਕਹਿੰਦਾ ਪਿੱਪਲ ਦੇ ਆ ਪੱਤੇ ਆਵੇ ਕਾਹਦੀ ਖੜਖੜ ਲਾਈ ਆ, ਕਹਿੰਦਾ ਪੁਰਾਣੇ ਪੱਤੇ ਝੜ ਚੁੱਕੇ, ਰੁੱਤ ਨਵਿਆਂ ਦੀ ਆਈ ਆ।
ਕੀ ਬਾਤ ਹੈ।
ਸੋ ਨਵੀਆਂ ਕੁੜੀਆਂ ਮੁੰਡਿਆਂ ਨੂੰ, ਪੜ੍ਹੇ ਲਿਖੇ ਕੁੜੀਆਂ ਮੁੰਡਿਆਂ ਨੂੰ ਜੇ ਤਾਂ ਪੰਜਾਬ ਬਚਾਉਣਾ, ਇਹਨਾਂ ਨੂੰ ਅੱਗੇ ਆ ਕੇ ਵਾਗਡੋਰ ਸੰਭਾਲਣੀ ਪਊ।
ਹੂੰ
ਇਹਨਾਂ ਨੂੰ ਅਸੀਂ ਇਹ ਚੀਜ਼ ਦਿੱਤੀ ਸੀਗੀ, ਬਦਲਾਅ ਦੇ ਵਿੱਚ ਇਹ ਵੋਟਾਂ ਪਾਈਆਂ ਗਈਆਂ, ਪਰ ਲੋਕਾਂ ਨੇ ਇਹਨਾਂ ਨੂੰ ਨਹੀਂ ਹਰਾਇਆ, ਇਹਨਾਂ ਦੇ ਹੰਕਾਰ ਨੂੰ ਤੋੜਿਆ।
ਹੂੰ
ਜੇ ਹੁਣ ਵੀ ਗਾਂਹ ਤੋਂ ਇਹ ਸੁਧਰ ਜਾਣੇ, ਸਹੀ ਕੰਮ ਕਰਨ।
ਭਗਵੰਤ ਮਾਨ ਤਾਂ ਕਹਿੰਦੇ ਸੀ, ਕਹਿੰਦੇ ਤੇਰਾਂ ਦੀਆਂ ਤੇਰਾਂ ਸੀਟਾਂ ਸਾਡੀਆਂ, ਤੇਰਾਂ ਜ਼ੀਰੋ ਨਾਲ ਜਿੱਤਾਂਗੇ। ਉਹ ਤੀਰ ਤੀਰ ਵੀ ਚਲਾਉਂਦੇ ਸੀ ਉਹ।
ਦੇਖੋ ਜੀ, ਹਾਂ, ਉਹ ਤਾਂ ਇੱਕ ਅੱਖ ਮੀਚ ਕੇ ਤੀਰ ਵੀ ਉਹਨੇ ਮਾਰਿਆ, ਮਾਰਿਆ ਸੀ ਨਾ ਭਗਵੰਤ ਮਾਨ ਨੇ, ਉਹਨੇ ਤੀਰ ਮਾਰਿਆ, ਸਾਡੀ ਜਨਤਾ ਸਹਿ ਗਈ।
ਹਾਂ, ਮਾਰਿਆ ਬਿਲਕੁਲ। ਹਾਂ। ਹੂੰ
ਪਰ ਜਦੋਂ ਗੁਰੂ ਗੋਬਿੰਦ ਸਿੰਘ ਦੇ ਵਾਰਸਾਂ ਨੇ ਤੀਰ ਚਲਾਇਆ ਤੇ ਤੁਸੀਂ ਇਹ ਦੇਖੋ ਫਿਰ ਇਹ ਤਾਂ ਨਹੀਂ ਸਾਰੀ ਫਿਲਮ ਇੰਡਸਟਰੀ ਖੂੰਜੇ ਲਾਤੀ।
ਹੂੰ
ਉਹ ਸਿੱਖ ਕੌਮ ਦਾ ਤੀਰ ਸੀਗਾ, ਹੁਣ ਉਹ ਝੱਲਣ ਤੀਰ।
ਹੂੰ
ਸੋ ਜਦੋਂ ਹੰਕਾਰ ਕਿਸੇ ਦਾ ਤੋੜਦਾ ਨਾ ਮਹਾਰਾਜ ਆਪ ਕੋਈ ਨਾ ਕੋਈ ਕੌਤਕ ਖੇਡਦਾ।
ਹੂੰ
ਇੱਕ ਕੌਤਕ ਖੇਡਿਆ ਗਿਆ ਸੀਟ ਤੇ।
ਤੁਹਾਨੂੰ ਕੀ ਲੱਗਦਾ ਵੀ ਦੋ ਸਾਲਾਂ ਚ ਭਗਵੰਤ ਮਾਨ ਇਹ ਗੱਲ ਭੁੱਲ ਗਏ ਕਿ ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਜਿਹੜੇ ਪੁਰਾਣੇ ਖੁੰਡ ਸੀ, ਵੱਡੇ ਵੱਡੇ ਖੁੰਡ, ਲੋਕਾਂ ਨੇ ਜਦੋਂ ਸਿੱਟਣ ਤੇ ਆਏ ਲੋਕ ਤਾਂ ਉਹਨਾਂ ਨੇ ਉਹ ਖੁੰਡ ਸਿੱਟ ਤੇ। ਖੁਦ ਦੋ ਸਾਲ ਪਹਿਲਾਂ ਭਗਵੰਤ ਮਾਨ ਜੀ ਨੇ ਇਹ ਚੀਜ਼ ਦੇਖੀ ਹੈ, ਫਿਰ ਦੋ ਸਾਲਾਂ 'ਚ ਹੀ ਭੁੱਲ ਗਏ।
ਦੇਖੋ ਜੀ, ਇਹ ਲੋਕਾਂ ਦੀ ਆਵਾਜ਼ ਆ, ਲੋਕਤੰਤਰ ਆ, ਇਹਨੂੰ ਕਹਿੰਦੇ ਲੋਕਤੰਤਰ। ਦੇਖੋ, ਬੰਦਾ ਜੇਲ੍ਹ 'ਚ ਬੈਠਾ, ਖਡੂਰ ਸਾਹਿਬ ਵਾਲੀ ਸੀਟ ਤੇ ਗੱਲ ਕਰਨ ਜਾ ਰਹੇ ਆ, ਬੰਦਾ ਜੇਲ੍ਹ 'ਚ ਬੈਠਾ, ਕੋਈ ਸਪੀਚ ਨਹੀਂ ਦਿੱਤੀ, ਕੋਈ ਕੁਛ ਨਹੀਂ ਕੀਤਾਗਾ, ਕਿੰਨੀ ਰੋਕਥਾਮ ਉਹ ਬੰਦੇ ਤੋਂ।
ਬਿਲਕੁਲ।
ਜੇ ਮੰਨ ਲਓ ਉਹ ਕਿਤੇ ਬੰਦਾ ਇੱਕ ਅੱਧੀ ਵੀ ਸਪੀਚ ਦੇ ਦਿੰਦਾ, ਬਾਹਰ ਹੁੰਦਾ, ਮੇਰੇ ਹਿਸਾਬ ਤੇ ਸਭ ਤੋਂ ਵੱਡੀ ਲੀਡ ਖਡੂਰ ਸਾਹਿਬ ਦੀ ਨਿਕਲਣੀ ਸੀ।
ਹਾਂ, ਹੁਣ ਵੀ ਲੀਡ ਜਿਹੜੀ ਬਹੁਤ ਵੱਡੀ ਹੈ।
ਹੁਣ ਇਹਨਾਂ ਨੇ ਰਲ ਕੇ ਸਾਰਿਆਂ ਨੇ ਜ਼ੋਰ ਲਾ ਲਿਆ, ਪਰ ਉਹ ਲੋਕਤੰਤਰ ਸੀ, ਲੋਕਾਂ ਦੀ ਆਵਾਜ਼ ਆ। ਜੇ ਲੋਕ ਸਿਰ ਤੇ ਬਹਾਉਣਾ ਜਾਣਦੇ ਨਾ, ਲੋਕ ਥੱਲੇ ਵੀ ਬਾਈ ਜੀ ਲਾਹੁਣਾ ਜਾਣਦੇ ਆ।
ਮਾਨ ਸਾਹਿਬ, ਕਿਵੇਂ ਲੱਗਦਾ ਤੁਹਾਨੂੰ, ਕਿਉਂਕਿ ਜੇ ਸਿੱਖ ਪੰਥ ਦੀ ਗੱਲ ਕੀਤੀ ਜਾਵੇ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਬਹੁਤ ਲੰਮੇ ਸਮੇਂ ਤੋਂ ਸੰਘਰਸ਼ ਵੀ ਚੱਲ ਰਿਹਾ, ਮੋਰਚਾ ਵੀ ਲੱਗਿਆ ਮੋਹਾਲੀ ਦੇ ਵਿੱਚ, ਉਹ ਆਵਾਜ਼ ਉਹ ਮਸਲਾ ਜਿਹੜਾ ਅੱਗੇ ਨਹੀਂ ਵੱਧ ਸਕਿਆ। ਕੀ ਤੁਹਾਨੂੰ ਲੱਗਦਾ ਕਿ ਅੱਜ ਜਿਵੇਂ ਇਹ ਦੋ ਸੀਟਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ, ਭਾਈ ਸਰਬਜੀਤ ਸਿੰਘ ਖਾਲਸਾ ਦੇ ਜਿੱਤਣ ਨਾਲ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ, ਸਿੱਖ ਪੰਥ ਦੇ ਮਸਲਿਆਂ ਦਾ ਜਿਹੜਾ ਮੁੱਦਾ ਹੈ, ਕੀ ਤੁਹਾਨੂੰ ਲੱਗਦਾ ਕਿ ਇਹ ਅੱਜ ਹੁਣ ਇਹਨਾਂ ਦੇ ਜਿੱਤਣ ਦੇ ਨਾਲ ਇਹਨਾਂ ਨੂੰ ਇੱਕ ਆਵਾਜ਼ ਮਿਲੂਗੀ ਇਸ ਮਸਲੇ ਨੂੰ?
ਦੇਖੋ ਜੀ, ਆਵਾਜ਼ ਤਾਂ ਮਿਲੂਗੀ, ਪਰ ਜਿਹੜਾ ਇਹ ਦੋ ਸੀਟਾਂ ਨਾਲ ਸਾਡਾ ਜਿਹੜਾ ਦਾਇਰਾ ਉਹ ਨਹੀਂ, ਸਾਨੂੰ ਜਿਹੜੇ ਸਿੱਖਾਂ ਨੂੰ, ਸਾਰੀ ਕਮਿਊਨਿਟੀ ਨੂੰ ਨਵੇਂ ਜਿੱਦਾਂ ਦੇ ਭਾਈ ਅੰਮ੍ਰਿਤਪਾਲ ਆ ਜਾਂ ਹੋਰ ਆ, ਜਿਹੜੇ ਨਵੇਂ ਚਿਹਰੇ ਆ, ਸਪੋਰਟਸਮੈਨ ਬੰਦੇ ਜਿਹੜੇ ਨਸ਼ਿਆਂ ਦੇ ਖਿਲਾਫ ਨੇ, ਇਹ ਨਵੇਂ ਯੰਗ ਮੁੰਡੇ ਲੈ ਕੇ, ਕੁੜੀਆਂ ਕੁੜੀਆਂ ਵੀ ਲੈ ਕੇ ਆਉਣੀਆਂ ਪੈਣੀਆਂ ਅੱਗੇ, ਜਿਹੜੀਆਂ ਚੰਗੀ ਸੋਚ ਰੱਖਦੀਆਂ, ਪੜ੍ਹੀਆਂ ਲਿਖੀਆਂ ਧੀਆਂ ਭੈਣਾਂ ਨੇ, ਉਹਨਾਂ ਨੂੰ ਇਸ ਜੰਗੇ ਮੈਦਾਨ 'ਚ ਉਤਾਰਨਾ ਪਊਗਾ ਜੇ ਆਪਾਂ ਪੰਜਾਬ ਬਚਾਉਣਾ ਹੈ।
ਹੂੰ ਜਿਹੜੇ ਇਮਾਨਦਾਰ ਸੋਚ ਰੱਖਦੇ ਆ।
ਫਿਰ ਹਾਂਜੀ, ਸਾਨੂੰ ਸਾਡਾ ਦਾਇਰਾ ਵੱਡਾ ਕਰਨਾ ਪਊਗਾ ਜੇ ਅਸੀਂ ਪੰਜਾਬ ਨੂੰ ਬਚਾਉਣਾ।
ਹੂੰ
ਫਿਰ ਇਹ ਸਭ ਕੁਝ ਹੀ ਹੋਊਗਾ, ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਵਾਕ ਨੇ, ਖਾਲਸਾ ਰਾਜ ਬਾਈ ਜੀ ਆ ਕੇ ਹੀ ਰਹੂਗਾ।
ਹੂੰ ਹੂੰ
ਇਹ ਦੇਰ ਹੋ ਸਕਦੀ ਆ, ਪਰ ਇਹ ਨਹੀਂ ਵੀ ਉਹਨਾਂ ਦੇ ਬੋਲ ਨਾ ਸੱਚ ਹੋਣ।
ਪਰ ਇੱਕ ਚੀਜ਼ ਹੋਰ ਹੈ, ਅੱਜ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ, ਮੇਰੇ ਨਾਮ ਨਹੀਂ ਯਾਦ, ਨੌਜਵਾਨ ਨੇ ਇੱਕ ਨੇ ਗੱਲ ਕੀਤੀ ਇੰਟਰਵਿਊ ਦੇ ਵਿੱਚ, ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਬੇਸ਼ੱਕ ਇਹ ਦੋ ਸੀਟਾਂ ਤੇ ਕੌਮ ਨੇ ਦਿਖਾ ਦਿੱਤਾ ਕਿ ਸਿੱਖ ਕੌਮ ਦੀ ਅਣਖ ਹਜੇ ਜਿਹੜੀ ਸੁੱਤੀ ਨਹੀਂ ਹੈ, ਅਣਖ ਜਾਗਦੀ ਹੈ। ਪਰ ਜੂਨ ਦਾ ਮਹੀਨਾ ਹੈ, ਇਸੇ ਜੂਨ ਨੂੰ ਜੇ ਚੁਰਾਸੀ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਦੇ ਉੱਪਰ ਦੋਸ਼ ਲੱਗਦੇ ਆ। ਉਹੀ ਕਾਂਗਰਸ ਪਾਰਟੀ ਨੂੰ ਅੱਜ ਪੰਜਾਬ ਦੇ ਵਿੱਚੋਂ ਸੱਤ ਸੀਟਾਂ ਆਈਆਂ, ਜਿਹੜੇ ਹਾਈਐਸਟ ਜਿਹੜੀ ਉਹਨਾਂ ਨੇ ਇੱਥੋਂ ਪ੍ਰਾਪਤੀ ਕੀਤੀ ਹੈ। ਇਹ ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਕਾਂਗਰਸ ਨੂੰ ਸੀਟਾਂ ਤਾਂ ਇੱਥੋਂ ਵੱਧ ਆ ਗਈਆਂ ਕਿਉਂਕਿ ਜਿਹੜੀ ਸਿੱਖ ਕੌਮ ਦੀ ਲਹਿਰ ਆ, ਸਿਰਫ ਉਹਦੇ 'ਚ ਦੋ ਬੰਦੇ ਹੀ ਖੜੇ ਆ ਇਸ ਵਾਰ। ਤੁਸੀਂ ਦੇਖਿਆ ਨਾ, ਜੇ ਸਿੱਖ ਕੌਮ ਦੀ ਲਹਿਰ 'ਚ ਅੱਜ ਪੰਜ ਬੰਦੇ ਵੀ ਖੜਦੇ ਤੇ ਸਿੱਖਾਂ ਨੇ ਉਹ ਪੰਜੇ ਦੇ ਪੰਜੇ ਬੰਦੇ ਜਿਤਾਉਣੇ।
ਤੁਹਾਨੂੰ ਲੱਗਦਾ ਵੀ ਖੜੇ ਕਰਨੇ ਚਾਹੀਦੇ ਸੀ ਹੋਰ?
ਖੜੇ ਹੋਣੇ ਚਾਹੀਦੇ ਸੀ ਬਾਈ ਜੀ, ਇਹ ਖੜੇ ਹੋਣੇ ਚਾਹੀਦੇ ਆ।
ਹੂੰ
ਜੇ ਆਉਣ ਵਾਲੇ ਸਮੇਂ 'ਚ ਸਿੱਖ ਇਤਿਹਾਸ ਨੂੰ ਜਾਂ ਇਹਨਾਂ ਦੀ ਕੁਰਬਾਨੀ ਨੂੰ ਜਿੰਦਾ ਰੱਖਣਾ, ਇਹ ਮੁੰਡਿਆਂ ਨੂੰ ਅੱਗੇ ਆਉਣਾ ਹੀ ਪੈਣਾ। ਜਦੋਂ ਤੁਸੀਂ ਦੇਖੋ, ਜੇਕਰ ਮੈਦਾਨ 'ਚ ਉਤਰੋਗੇ, ਜਦੋਂ ਦੋ ਪਹਿਲਵਾਨ ਲੜਦੇ, ਇੱਕ ਨੇ ਤਾਂ ਢਹਿਣਾ ਹੀ ਆ।
ਹੂੰ
ਜਿੱਤਣ ਵਾਲਾ ਜਿੱਤ ਜਾਂਦਾ, ਜਿਹੜਾ ਢਹਿਣ ਵਾਲਾ ਉਹ ਹੋਰ ਤਿਆਰੀ ਕਰੀ ਜਾਂਦਾ। ਜਦੋਂ ਫਿਰ ਢਹਿ ਢਹਿ ਕੇ ਅੱਗੇ ਆਉਂਦਾ ਨਾ, ਜਿੱਤ 'ਚ ਨਿਖਰਦਾ, ਤੇ ਫਿਰ ਉਹ ਚਾਰ ਚੰਦ ਲੱਗਦੇ ਆ ਉਹਨੂੰ।
ਹੂੰ
ਸੋ ਇਹ ਬੰਦੇ ਸਾਡੇ ਸਾਨੂੰ ਅੱਗੇ ਲਿਆਉਣੇ ਹੀ ਪੈਣਗੇ ਜੇ ਸਿੱਖ ਕੌਮ ਨੂੰ ਜਿੰਦਾ ਰੱਖਣਾ ਤੇ ਸਾਨੂੰ ਇਤਿਹਾਸ ਰਚਨਾ ਪੈਣਾ।
ਹੂੰ
ਜੇ ਇਸ ਵਾਰੀ ਦੋ ਖੜੇ, ਅਗਲੀ ਵਾਰੀ ਦਸ ਖਿਲਾਰੋ।
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜਦੋਂ ਤੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ, ਉਂਗਲ ਉੱਠੀ, ਸ਼੍ਰੋਮਣੀ ਅਕਾਲੀ ਦਲ ਪਾਵਰ ਦੇ ਵਿੱਚ ਸੀ, ਉਹਨਾਂ ਤੇ ਦੋਸ਼ ਲੱਗੇ, ਪਰ ਉਹਦੇ ਨਾਲ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਜਾ ਕੇ, ਜਿਹੜੀ ਦਰਬਾਰ ਸਾਹਿਬ ਜਾ ਕੇ ਮਾਫੀ ਮੰਗੀ ਕਿ ਮੈਂ ਮਾਫੀ ਮੰਗਦਾ ਕਿ ਅਸੀਂ ਜਿਹੜਾ ਉਹਦੇ ਚ ਕੁਝ ਕਰ ਨਹੀਂ ਸਕੇ ਜਾਂ ਸਾਡੇ ਤੋਂ ਕੁਤਾਹੀ ਹੋਈ। ਕੀ ਤੁਹਾਨੂੰ ਲੱਗਦਾ ਵੀ ਇਹਦਾ ਮਤਲਬ ਹਲੇ ਕੌਮ ਨੇ ਉਹਨਾਂ ਨੂੰ ਮਾਫ ਨਹੀਂ ਕੀਤਾ?
ਦੇਖੋ ਜੀ, ਜਿਹੜਾ ਉਹਨਾਂ ਤੇ ਦੇਖੋ ਇਹ ਤਾਂ ਆਪਾਂ ਦੇਖਿਆ ਨਹੀਂ ਵੀ ਉਹਨਾਂ ਨੇ ਕੋਈ ਕੰਮ ਕਰਵਾਇਆ ਜਾਂ ਨਹੀਂ ਕਰਵਾਇਆ। ਜਿਹੜਾ ਜੇਕਰ ਉਹਨਾਂ ਤੇ ਇਹ ਇਲਜ਼ਾਮ ਲੱਗਦੇ ਆ, ਇਸੇ ਚੱਲ ਤੋਂ ਹੀ ਸਿੱਖ ਕੌਮ ਖਫਾ ਹੋਈ, ਨਹੀਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਵਾਲਾ ਹੁਣ ਤੱਕ ਕੋਈ ਪੈਦਾ ਨਹੀਂ ਸੀ ਹੋਇਆ। ਸਿਰਫ ਹਾਂ ਪੰਥਕ ਪਾਰਟੀ ਸੀ, ਜੇ ਉਹਨਾਂ ਤੇ ਧੱਬਾ ਲੱਗ ਗਿਆ, ਇਸ ਚੀਜ਼ ਨੂੰ ਮਟਾਉਂਦੇ ਮਟਾਉਂਦੇ ਉਹ ਬੰਦੇ ਅੱਜ ਜਿਹੜਾ ਕੌਮ ਨੇ ਇੱਕ ਪਾਸੇ ਸਾਈਡ ਤੇ ਰੱਖਤੇ,
ਪੰਥਕ ਪਾਰਟੀ ਕਿਹਾ ਜਾਂਦਾ ਸੀ, ਇੱਕ ਸੀਟ ਤੇ ਸੀਮਤ ਰਹਿ ਗਏ।
ਹਾਂਜੀ, ਇੱਕ ਸੀਟ ਤੇ ਸੀਮਤ। ਦੇਖੋ, ਜੇ ਉਹਨਾਂ ਨੂੰ ਅੱਜ ਹਰਸਿਮਰਤ ਕੌਰ ਬਾਦਲ ਨੂੰ ਜਿਤਾਇਆ ਗਿਆ, ਉਹਨਾਂ ਦੇ ਕੰਮਾਂ ਕਰਕੇ ਜਿਤਾਇਆ ਗਿਆ। ਅੱਗੇ ਤੁੱਕੇ ਲੱਗ ਜਾਂਦੇ ਸੀ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬੰਦਾ ਕੰਮ ਕਰੂਗਾ ਜਿੱਤੂਗਾ, ਜਿਹੜਾ ਬੰਦਾ ਫੋਕੀਆਂ ਜਿਵੇਂ ਹਵਾ 'ਚ ਤੀਰ ਜਿਹੜੇ ਮਾਰਦੇ ਨਾ, ਇਹ ਸਭ ਤੀਰ ਰਹਿ ਜਾਣਗੇ।
ਤੁਹਾਨੂੰ ਲੱਗਦਾ ਕਿ ਹਰਸਿਮ ਹਰਸਿ ਹਰਸਿਮਰਤ ਕੌਰ ਬਾਦਲ, ਤੁਹਾਨੂੰ ਲੱਗਦਾ ਕਿ ਉਹਨਾਂ ਨੇ ਜਿਹੜੇ ਆਪਣੇ ਕਾਰਜਕਾਲ 'ਚ ਕੰਮ ਕੀਤੇ ਹੈ ਉਹਦੇ?
ਉਹਨਾਂ ਬਹੁਤ ਕੰਮ ਕੀਤੇ ਜੀ। ਬਠਿੰਡੇ ਤੋਂ ਸਾਡੀਆਂ ਗੱਲਬਾਤ ਚੱਲਦੀ ਰਹਿੰਦੀ, ਸਾਡੇ ਸਪੋਰਟਸਮੈਨ ਬੰਦੇ ਜਿੰਨੇ ਵੀ ਉੱਧਰ ਆ, ਜਦੋਂ ਕਾਲ ਲਾਈਦੀ ਆ, ਜੇ ਹਰਸਿਮਰਤ ਕੌਰ ਬਾਦਲ ਅੱਜ ਜਿੱਤੇ ਆ, ਸਿਰਫ ਇੱਕ ਕੰਮਾਂ ਕਰਕੇ ਜਿੱਤੇ ਆ। ਆਪਦੇ ਕੰਮਾਂ ਕਰਕੇ ਉਹਨਾਂ ਨੇ ਲੀਡ ਕੱਢੀ, ਚੌਥੀ ਵਾਰ ਲਗਾਤਾਰ ਬਣ ਜਾਣਾ ਕੋਈ ਗੱਲ ਨਹੀਂ।
ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਵਾਸਤੇ ਇੱਕ ਰਾਹਤ ਦੀ ਖਬਰ ਇਹ ਆਈ ਹੈ ਕਿ ਉਹਨਾਂ ਨੇ ਪਿੱਛੇ ਜਿਮਨੀ ਚੋਣ ਦੇ ਵਿੱਚ ਆਪਣੀ ਜਿਹੜੀ ਪੈਟ ਸੀਟ ਕਿਹਾ ਜਾਂਦਾ ਹੈ, ਆਮ ਆਦਮੀ ਪਾਰਟੀ ਦੀ ਪੈਟ ਸੀਟ ਸੰਗਰੂਰ, ਉਹ ਦੁਬਾਰਾ ਹਾਸਲ ਕੀਤੀ ਆ ਔਰ ਬਹੁਤ ਵੱਡੀ ਲੀਡ ਨਾਲ ਜਿਹੜਾ ਮੀਤ ਹੇਰ ਜਿੱਤੇ ਆ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਨਾ ਵੀ ਲੋਕਾਂ ਨੇ ਵੋਟ ਪਾਉਣੀ ਕੰਮ ਨੂੰ।
ਇਹਦਾ ਮਤਲਬ ਮੀਤ ਮੀਤ ਹੇਰ ਦੇ ਕੰਮ ਤੋਂ ਲੋਕ ਖੁਸ਼।
ਹਾਂਜੀ, ਤੁਸੀਂ ਇਹ ਦੇਖੋ, ਜਿਹੜੀ ਪਹਿਲਾਂ ਉਹਨਾਂ ਨੇ ਪਾਰਟੀ ਜਿਤਾਈ, ਭਗਵੰਤ ਮਾਨ ਨੂੰ ਉਹਨਾਂ ਨੇ ਥੱਲੇ ਲਾਇਆ, ਉਹਨੇ ਕੁਝ ਨਹੀਂ ਕੀਤਾ। ਸਿਮਰਜੀਤ ਮਾਨ ਨੂੰ ਲੈ ਕੇ ਆਏ, ਉਹਨਾਂ ਨਹੀਂ ਕੁਝ ਕੀਤਾ, ਕਿਉਂਕਿ ਜਿਹੜੇ ਸੰਗਰੂਰ ਹਲਕੇ ਦੇ ਲੋਕ ਆ ਨਾ, ਉਹਨਾਂ ਦਾ ਇੱਕ ਏਕਾ ਤੇ ਲੋਰ ਹੋ ਜਾਂਦਾ, ਉਹ ਜਿੱਧਰ ਨੂੰ ਹੋ ਜਾਂਦੇ ਫਿਰ ਉਹਦੀ ਚੜ੍ਹਦੀ ਕਲਾ।
ਤੁਹਾਨੂੰ ਲੱਗਦਾ ਕਿ ਮੀਤ ਹੇਰ ਦੇ ਕੰਮ ਲੋਕਾਂ ਨੂੰ ਪਸੰਦ ਆਏ ਤਾਂ ਕਰਕੇ ਜਿੱਤੇ ਆ,
ਸਿਰਫ ਇੱਕ ਕੰਮਾਂ ਕਰਕੇ। ਉਹ ਮੁੰਡਾ ਕੰਮ ਕਰਦਾ ਸੀ। ਦੇਖੋ, ਚਾਹੇ ਆਪਣਾ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਕਵਾਂਗੇ ਉਹਨੇ ਕੰਮ ਕੀਤੇ ਆ, ਕਿਸੇ ਵੀ ਪਾਰਟੀ ਦਾ ਹੋਵੇ, ਕੰਮਾਂ ਵਾਲੇ ਬੰਦਿਆਂ ਨੂੰ।
ਭਾਵੇਂ ਕਿਸੇ ਪਾਰਟੀ ਦਾ ਹੋਵੇ?
ਹੁਣ ਦੇਖੋ, ਖਡੂਰ ਸਾਹਿਬ ਤੋਂ ਜੇ ਉਹਨਾਂ ਨੇ ਨਸ਼ਾ ਛਡਾਇਆ ਸੀ, ਚੰਗੇ ਕੰਮਾਂ ਨੂੰ ਹੀ ਵੋਟ ਪਈ ਆ।
ਹੂੰ
ਇੱਕ ਬੰਦਾ ਯਾਰ ਅੰਦਰ ਬੈਠਾ ਜੇਲ੍ਹ ਦੇ ਵਿੱਚ, ਬੰਦਾ ਬਾਹਰ ਨਹੀਂ ਆਇਆ, ਕਿੰਨੀ ਸਟ੍ਰਿਕਟਨੈਸ ਸੀ।
ਨਨ ਸਨ ਉੱਨੀ ਸੌ ਉਨਾਨਵੇਂ ਦਾ ਇਤਿਹਾਸ ਦੁਹਰਾਇਆ, ਉਦੋਂ ਇੱਥੇ ਇਹੀ ਸਿਮਰਨਜੀਤ ਸਿੰਘ ਮਾਨ ਨੂੰ ਜੇਲ੍ਹ 'ਚ ਬੈਠਿਆਂ, ਤਰਨਤਾਰਨ ਸੀਟ ਹੁੰਦੀ ਸੀ ਉਦੋਂ, ਤਰਨਤਾਰਨ ਸੀਟ ਤੋਂ ਜੇਲ੍ਹ 'ਚ ਬੈਠਿਆਂ ਨੂੰ ਉਹਨਾਂ ਨੂੰ ਜਿਹੜਾ ਸਿੱਖ ਪੰਥ ਨੇ ਜਿਤਾਤਾ ਸੀ।
ਤੁਸੀਂ ਦੇਖੋ ਜੀ, ਉੱਨੀ ਸੌ ਉਨਾਨਵੇਂ ਚ ਤੁਸੀਂ ਗੱਲ ਕਰਤੀ, ਮੈਨੂੰ ਯਾਦ ਆ ਗਿਆ ਵੀ ਜਿਹੜਾ ਕਰਮਜੀਤ ਅਨਮੋਲ ਆ, ਇਹਨਾਂ ਦੇ ਜਿਹੜੇ ਨਾਨਾ ਜੀ ਸੀ ਕੁਲਦੀਪ ਮਾਣਕ, ਉਹਨਾਂ ਨੂੰ ਚੋਣ ਲੜਾਈ ਗਈ ਸੀ।
ਯਾਦ ਆ ਕੁਲਦੀਪ ਮਾਣਕ ਜੀ ਦਾ ਉਹਨਾਂ ਵੇਲਿਆਂ 'ਚ ਜਿਹੜੇ ਵਿਚਾਰੇ ਨੇ ਗਾ ਗੂ ਕੇ ਕੋਈ ਪੈਸੇ ਇਕੱਠੇ ਕੀਤੇ ਸੀ, ਢੋਲਕੀ ਵਾਜੇ ਤੋਂ ਮਿਹਨਤੀ ਹੁੰਦੀ ਉਹ ਵੀ, ਕਿਉਂਕਿ ਗਾਉਣਾ ਸੌਖਾ ਨਹੀਂ।
ਨਹੀਂ, ਉਹ ਮੇਰੇ ਖਿਆਲ ਉਹ ਨੜਿਨਵੇਂ ਚ ਹੋਏ ਸੀ। ਨਹੀਂ, ਉਹ ਨੜਿਨਵੇਂ ਚ ਹੋਏ ਸੀ,
ਉਨਾਨਵੇਂ ਚ ਖਰੇ ਹਾਂ, ਉਹ ਸ਼ਾਇਦ ਮੈਨੂੰ ਮਿਸਟੇਕ, ਉਸ ਟਾਈਮ ਨੱਬੇ ਲੱਖ ਰੁਪਈਆ ਉਸ ਬੰਦੇ ਦਾ ਲਾਇਆ ਸੀ।
ਲਾਇਆ ਸੀ,
ਅੱਜ ਉਹਦਾ ਹੀ ਹਾਂ ਕਰਮਜੀਤ ਅਨਮੋਲ, ਯਾਨੀ ਕਿ ਉਹਨਾਂ ਦਾ ਦੋਹਤਾ ਹੀ ਲੱਗਾ ਏ।
ਲੋਕ ਭਲਾਈ ਪਾਰਟੀ ਵੱਲੋਂ ਖੜੇ ਸੀ। ਹਾਂ ਜੀ,
ਅੱਜ ਉਹਦੇ ਵਿਚਾਰੇ ਦੇ ਫਿਰ ਪੈਸੇ ਲਵਾ ਦਿੱਤੇ ਗਏ ਆ।
ਹਾਂ,
ਅੱਜ ਉਹ ਵਿਚਾਰਾ ਹੁਣ ਫੇਰ ਹੁਣ ਉਹਦੇ ਅੰਦਰ ਵੜ ਕੇ ਨਹੀਂ ਕੋਈ ਵੇਖਦਾ ਉਹਦੇ ਨਾਲ ਕੀ ਹੋਇਆ।
ਬਿਲਕੁਲ ਬਿਲਕੁਲ।
ਪਰ ਸਿੱਖਾਂ ਨੂੰ ਮਜ਼ਾਕ ਕਰਨਾ ਬਾਈ ਜੀ, ਹਾਂ ਉਹ ਵੀ ਮਿਹਨਤ ਆ ਯਾਰ ਉਹਦੀ, ਦਿਨ ਰਾਤ ਐਕਟਿੰਗ ਕਰਨੀ ਬਹੁਤ ਔਖੀ, ਕਿਉਂਕਿ ਮੈਂ ਫੀਲਡ 'ਚ ਰਿਹਾ, ਮੈਂ ਤਾਂ ਆਪ ਹੀ ਛੱਡੀ ਆ ਫੀਲਡ।
ਉਹਦੀ ਹੱਕ ਸੱਚ, ਉਹਦੀ ਹੱਕ ਸੱਚ ਦੀ ਕਮਾਈ ਜਿਹੜੀ ਉਹਨੇ ਮਿਹਨਤ ਨਾਲ ਕਮਾਈ ਸੀ। ਹਾਂ ਹਾਂ, ਤੁਹਾਨੂੰ ਲੱਗਦਾ ਵੀ ਉਹਨੂੰ ਉਹਨੂੰ ਵਰਤਿਆ ਗਿਆ?
ਬਿਲਕੁਲ। ਉਹਨੂੰ ਉਹਨੂੰ ਇੱਕ ਚਿਹਰੇ ਦੇ, ਇਹਨਾਂ ਨੂੰ ਇਹ ਸੀ ਵੀ ਕੰਮ ਨਾ ਕਰਨਾ ਪਵੇ, ਇੱਕ ਚਿਹਰਾ ਲੈ ਆਈਏ, ਪਰ ਲੋਕ ਸਿਆਣੇ ਹੋ ਗਏ ਆ, ਲੋਕ ਕੰਮ ਨੂੰ ਵੋਟਾਂ ਪਾਉਂਦੇ ਆ।
ਬਾਈ ਜੀ, ਗੱਲ ਉੱਥੇ ਹੀ ਫੇਰ ਆ ਜਾਂਦੀ ਹੈ, ਹਾਲਾਂਕਿ ਵੀਡੀਓ ਵੀ ਆਪਣੀ ਲੰਮੀ ਹੋ ਰਹੀ ਹੈ, ਗੱਲ ਉੱਥੇ ਹੀ ਫੇਰ ਆ ਜਾਂਦੀ ਹੈ ਕਿ ਭਗਵੰਤ ਮਾਨ ਨੇ, ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਅਸੀਂ ਰਾਜਨੀਤੀ ਬਦਲਣ ਆਏ ਹਾਂ। ਰਾਜਨੀਤੀ ਤਾਂ ਫਿਰ ਉਹੀ ਹੋ ਗਈ, ਕਿਉਂਕਿ ਪਹਿਲਾਂ ਵੀ ਪਾਰਟੀਆਂ ਇਹੀ ਕੰਮ ਕਰਦੀਆਂ, ਫਿਲਮ ਸਟਾਰਾਂ ਨੂੰ ਲਿਆ ਕੇ ਚੋਣ ਲੜਾਉਂਦੀਆਂ, ਤੇ ਫਿਰ ਰਾਜਨੀਤੀ ਤੁਹਾਨੂੰ ਕਿੰਨੀ ਕੁ ਬਦਲੀ ਲੱਗੀ?
ਬਾਈ ਜੀ ਮੈਂ ਹੈਗਾ ਸਿੱਧਾ ਸਾਦਾ ਬੰਦਾ, ਮੇਰੇ ਮੂੰਹ ਚੋਂ ਸੱਚ ਬਾਹਲਾ ਕੋਈ ਨਿਕਲ ਜਾਣਾ। ਸਾਡੇ ਸ਼ਹਿਰ 'ਚ ਹੋਊ ਇੱਥੇ ਕੋਈ ਕੁਛ ਨਹੀਂ, ਅੰਨੀ ਪੀਂਦੀ ਕੁੱਤੇ ਚੱਟਦੇ ਆ, ਕੋਈ ਫਰਕ ਨਹੀਂਗਾ। ਜੇ ਹੁਣ ਮੈਂ ਕਹਿਣ ਤੇ ਆਵਾਂ ਤੇ ਨਸ਼ਾ ਸ਼ਰੇਆਮ ਵਿਕਦਾ। ਜੇ ਤੁਸੀਂ ਮੈਂ ਮੇਰੀਆਂ ਇੰਟਰਵਿਊ ਚੱਲੀਆਂ ਸੀ ਨਾ, ਮੈਂ ਉਹਦੇ ਤੇ ਕਿਹਾ ਸੀ ਵੀ ਕੋਈ ਵੀ ਪੁਲਿਸ ਅਫਸਰ ਜੇ ਕੋਈ ਅਣਖ ਰੱਖਦਾ, ਵਾਕਿਆ ਹੀ ਕਹਿੰਦਾ ਵੀ ਮੈਂ ਪੰਜਾਬ ਦੇ ਹਿੱਤ ਲਈ ਲੜਦਾ ਜਾਂ ਮੇਰੇ 'ਚ ਪੂਰਾ ਮਾਸਾ ਗੈਰਤ ਆ, ਲੈ ਮੇਰੇ ਕੋਲ ਆਵੇ, ਮੈਂ ਦਿਖਾਉਣਾ, ਸ਼ਰੇਆਮ ਵਿਕਦਾ।
ਬਿਲਕੁਲ
ਡੀਪੂ ਦੇ ਏਦਾਂ ਖੰਡ ਨਹੀਂ ਮਿਲਦੀ ਜਿਵੇਂ ਨਸ਼ਾ ਮਿਲਦਾ ਸਾਡੇ ਸ਼ਹਿਰ ਕੋਟ ਈਸੇ ਖਾਂ 'ਚ ਲੈਣਾ ਚ ਲੱਗ ਕੇ।
ਬਿਲਕੁਲ। ਹੂੰ
ਮੇਰੇ ਕੋਲ, ਮੈਂ ਐਵੇਂ ਹਵਾ 'ਚ ਨਹੀਂ ਗੱਲ ਕਰਦਾ ਹੁੰਦਾ, ਐਜ਼ ਏ ਪ੍ਰੂਫ ਦੇਵਾਂਗਾ, ਪ੍ਰੂਫ। ਕਿਸੇ ਅਫਸਰ 'ਚ ਹੈਗੀ ਜੁਰਤ?
ਹੂੰ
ਭਗਵੰਤ ਮਾਨ ਮੇਰੀ ਵੀਡੀਓ ਸੁਣਦਾ, ਮੈਂ ਕਿੰਨੀਆਂ ਕਿਹਾ, ਮੇਰੇ ਗੋਲੀਆਂ ਮਾਰ ਗਏ ਸੀ, ਘਰੇ ਆ ਕੇ ਗੈਂਗਸਟਰ, ਤੁਸੀਂ ਦੇਖਿਆ ਨਾ ਕੋਈ ਹਜੇ ਤੱਕ।
ਹੂੰ ਮੈਂ ਦਰਸ਼ਕਾਂ ਨੂੰ ਬਿਲਕੁਲ ਬਿਲਕੁਲ ਹੂੰ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਮੈਂ, ਤੁਹਾਡੀ ਗੱਲ ਵਿਚਕਾਰ ਹੈ, ਕੁਲਵਿੰਦਰ ਮਾਨ ਉਹੀ ਇਨਸਾਨ ਹੈ, Real Fact News ਦੇ ਜ਼ਰੀਏ ਸਭ ਤੋਂ ਪਹਿਲਾਂ ਆਪਾਂ ਆਵਾਜ਼ ਚੱਕੀ ਸੀ ਇਹਨਾਂ ਦੀ, ਇਹਨਾਂ ਦੇ ਇਨਸਾਫ ਲਈ, ਕਿਉਂਕਿ ਇਹਨਾਂ ਦੀ ਜਿੰਮ ਤੇ ਆ ਕੇ ਕੁਝ ਜਿਹੜਾ ਸੋ ਕਾਲਡ ਗੈਂਗਸਟਰਾਂ ਨੇ ਇਹਨਾਂ ਦੇ ਲੱਤਾਂ ਦੇ ਵਿੱਚ ਗੋਲੀਆਂ ਮਾਰੀਆਂ, ਇਹਨਾਂ ਨੂੰ ਲੱਤਾਂ ਤੋਂ ਬਿਲਕੁਲ ਨਕਾਰਾ ਕਰ ਦਿੱਤਾ ਸੀ। ਇਹਨਾਂ ਦੀ ਉਮੀਦ ਜਿਹੜੀ ਦੁਬਾਰਾ ਪੈਰਾਂ ਤੇ ਖੜੀ ਹੋਣ ਦੀ ਖਤਮ ਹੋ ਗਈ ਸੀ। ਤੁਸੀਂ ਸਾਰਿਆਂ ਨੇ ਸ਼ਾਇਦ ਉਹ ਇੰਟਰਵਿਊ ਦੇਖੀਆਂ ਹੋਣਗੀਆਂ। ਅੱਜ ਇਹ ਦੁਬਾਰਾ ਜੇ ਪੈਰਾਂ ਤੇ ਖੜੇ ਆ, ਸਾਨੂੰ ਬਹੁਤ ਖੁਸ਼ੀ ਹੋਈ ਹੈ, ਪਰ ਇਹਨਾਂ ਦੇ ਨਾਲ ਜੋ ਕੁਝ ਵਾਪਰਿਆ ਉਹ ਤੁਸੀਂ ਇੰਟਰਵਿਊ ਦੇਖ ਸਕਦੇ ਹੋ Real Fact News ਤੇ।
ਪਰ ਉਹ ਸੱਚਾਈ ਵੀ ਜਿਹੜੀ ਇੱਕ ਕੌੜੀ ਸੱਚਾਈ ਤੁਸੀਂ ਨੱਪ ਦਿੱਤਾ ਗਿਆ।
ਉਹਨੂੰ ਨੱਪ ਦਿੱਤਾ ਗਿਆ ਜੀ। ਦੇਖੋ ਕਿਸੇ ਵੀ ਦੇਖੋ ਮੇਰੇ, ਮੈਂ ਆਪਣਾ ਬੇਟਾ ਚੱਕ ਕੇ ਖੜਾ ਸੀ ਜਦੋਂ ਇਹਨਾਂ ਨੇ ਮੈਨੂੰ ਰਸਤਾ ਪੁੱਛ ਕੇ ਮੇਰੇ ਗੋਲੀਆਂ ਮਾਰ ਗਏ ਸੀ, ਰਾਤ ਦਾ ਟਾਈਮ ਸੀ। ਹਜੇ ਤੱਕ ਕਿਸੇ ਵੀ ਬੰਦੇ ਤੋਂ ਕੋਈ ਵੈਪਨ, ਕੋਈ ਗੱਡੀ ਬਰਾਮਦ ਨਹੀਂ ਹੋਈ। ਕੀ ਗੱਲ, ਉਹ ਗੱਡੀਆਂ ਚਾਈਨਾ ਤੋਂ ਲੈ ਕੇ ਆਏ ਸੀ? ਉਹ ਗੱਡੀਆਂ ਕਿੱਥੇ ਆ? ਮੈਂ ਹਜੇ ਤੱਕ ਇਨਸਾਫ ਮੰਗਦਾ ਮੈਂ ਪੁਲਿਸ ਤੋਂ।
ਬਿਲਕੁਲ, ਕਿੰਨਾ ਲੰਮਾ ਸਮਾਂ ਹੋ ਗਿਆ।
ਉਹ ਬੰਦੇ ਗੈਂਗਸਟਰਾਂ ਦੇ ਪਤਾ ਨਹੀਂ ਮੈਂ ਕਿੰਨੇ ਪ੍ਰੂਫ ਦੇ ਚੁੱਕਾ ਇਹਨਾਂ ਨੂੰ। ਪ੍ਰੂਫ ਹੋਣ ਦੇ ਬਾਵਜੂਦ ਪੁਲਿਸ ਨੇ ਪੈਸੇ ਖਾਦੇ ਆ। ਕੋਈ ਗੱਲ ਨਹੀਂ, ਪਰ ਮੈਂ ਉਹ ਖਰ ਛੱਡੋ ਗੱਲਾਂ, ਮੈਂ ਭੁੱਲ।
ਤੁਹਾਡੀ ਇੰਟਰਵਿਊ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ, ਤੁਹਾਡੀ ਇੰਟਰਵਿਊ ਤੋਂ ਬਾਅਦ, ਉਹ ਦੇਖਣ ਤੋਂ ਬਾਅਦ ਜੀਰੇ ਤੋਂ ਵੀ ਇੱਕ ਨੌਜਵਾਨ ਨੇ ਸਾਨੂੰ ਫੋਨ ਕੀਤਾ, ਉਹਦੇ ਨਾਲ ਵੀ ਸੇਮ ਕਹਾਣੀ ਹੋਈ ਸੀ, ਉਹ ਵੀ ਹਾਲੇ ਤੱਕ ਇਨਸਾਫ ਭਾਲਦਾ। ਪਰ ਇੱਥੇ ਇਨਸਾਫ ਬਾਈ ਜੀ ਮਿਲਣਾ ਬਹੁਤ ਔਖਾ ਹੈ, ਪਰ ਇੰਨਾ ਹੀ ਬਹੁਤ ਹੈ ਕਿ ਪ੍ਰਮਾਤਮਾ ਨੇ ਕੁਲਵਿੰਦਰ ਮਾਨ ਨੂੰ ਦੁਬਾਰਾ ਜਿਹੜਾ ਉਸੇ ਤਰ੍ਹਾਂ ਫਿੱਟ, ਮੈਂ ਅੱਜ ਇਹਨਾਂ ਨੂੰ ਲੰਮੇ ਸਮੇਂ ਬਾਅਦ ਮਿਲਿਆ, ਪਰ ਤੁਹਾਨੂੰ ਬਾਈ ਜੀ ਦੁਬਾਰਾ ਆਪਣੇ ਪੈਰਾਂ ਤੇ ਖੜਾ ਤੇ ਫਿੱਟ ਦੇਖ ਕੇ ਬੜੀ ਮਨ ਨੂੰ ਖੁਸ਼ੀ ਹੋਈ ਹੈ।
ਦੇਖੋ ਜੀ, ਉਹ ਸੱਚੇ ਪਾਤਸ਼ਾਹ ਨੇ ਕਰਨ ਵਾਲਾ, ਮਾਰਨ ਵਾਲਾ ਵੀ ਉਹ, ਰੱਖਣ ਵਾਲਾ ਵੀ ਉਹ ਜੀ। ਬਸ ਬੰਦੇ ਦਾ ਇੱਕ ਹੌਸਲਾ ਚਾਹੀਦਾ, ਮੈਂ ਤਾਂ ਕਹਿੰਦਾ ਹੌਸਲਾ ਦੇਣ ਵਾਲਾ ਵੀ ਉਹ ਆ। ਸੋ ਬਾਈ ਜੀ, ਆਪਦਾ ਸਿਰ ਆਪ ਗੁੰਦਣਾ ਪੈਂਦਾ, ਕੋਈ ਕਿਸੇ ਦੇ ਮਗਰ ਨਹੀਂ ਆਉਂਦਾ। ਮੈਨੂੰ ਤਾਂ ਇੰਨਾ ਪਤਾ ਵੀ ਆਪਾਂ ਹੁਣ, ਮੈਂ ਤਾਂ ਪੰਜਾਬ ਦੇ ਇੱਕ ਮੈਸੇਜ ਦੇਣਾ ਚਾਹਣਾ ਲਾਸਟ ਤੇ ਤੁਹਾਨੂੰ, ਜਿੰਨੇ ਕੁੜੀਆਂ ਨਾਲ ਮੁੰਡੇ ਨੇ, ਪੜ੍ਹੇ ਲਿਖੇ ਧੀਆਂ ਭੈਣਾਂ ਨੂੰ ਆਪਦਾ ਡਟ ਕੇ ਆਓ ਅੱਗੇ, ਇਹਨਾਂ ਨੂੰ ਸਵਾਲ ਕਰੋ, ਹਰੇਕ ਬੰਦੇ ਨੂੰ ਸਵਾਲ ਕੀਤਾ ਜਾਵੇ।
ਇੱਧਰ ਨੂੰ।
ਆ ਨਸ਼ੇ ਦੇ ਖਿਲਾਫ ਕਈ ਲੋਕ ਡਰਦੇ ਬੋਲਦੇ ਹੀ ਨਹੀਂ।
ਹੂੰ
ਦੇਖੋ ਮੈਂ ਇਕੱਲਾ, ਮੈਂ ਆਪਣੇ ਇਲਾਕੇ 'ਚ ਆ, ਕਈ ਸੰਸਥਾਵਾਂ ਬਣੀਆਂ ਨੇ ਜਿਹੜੇ ਕਹਿੰਦੇ ਅਸੀਂ ਆ, ਤੁਸੀਂ ਕਿਉਂ ਨਹੀਂ ਯਾਰ ਬੋਲਦੇ? ਜੇ ਮੈਂ ਇਕੱਲਾ ਬੋਲਦਾ, ਜੇ ਤੁਸੀਂ ਨਹੀਂ ਲੜਨ ਜੋਗੇ ਸਾਥ ਤਾਂ ਦਿਓ ਨਾ।
ਸਾਥ ਦਿਓ, ਬਿਲਕੁਲ ਸਹੀ ਗੱਲ ਹੈ,
ਹੁਣ ਜੇ ਅਸੀਂ ਇਹੀ ਵੀਡੀਓ ਜਾਂ ਨਸ਼ੇ ਬਾਰੇ ਦੱਸਦੇ ਆ, ਉਹਨਾਂ ਨੂੰ ਫੜਿਆ ਤਾਂ ਕੀ ਜਾਂਦਾ, ਉਹਨਾਂ ਨੂੰ ਪਹਿਲਾਂ ਦੱਸ ਦਿੱਤਾ ਜਾਂਦਾ ਬਈ ਫਲਾਨਾ ਬੰਦਾ ਤੇਰੀ ਸ਼ਿਕਾਇਤ ਕਰਦਾ, ਅੱਗੇ ਤੋਂ ਸਾਵਧਾਨ।
ਬਿਲਕੁਲ ਸਹੀ ਗੱਲ।
ਦੱਸੋ ਕਮਾਲ ਹੋ ਗਈ ਯਾਰ।
ਸੋ ਗੱਲਾਂ ਤੁਸੀਂ ਸੁਣੀਆਂ, ਕਿਉਂਕਿ ਕੁਲਵਿੰਦਰ ਮਾਨ ਦੀਆਂ ਗੱਲਾਂ ਹਮੇਸ਼ਾ ਕੌੜਾ ਸੱਚ ਹੁੰਦੀਆਂ। ਜਿਵੇਂ ਕਹਿੰਦੇ ਆ ਕਿ ਕੁਨੀਨ ਦੀ ਇੱਕ ਇਹੋ ਜਿਹੀ ਦਵਾਈ ਹੈ ਜਿਹੜੀ ਬਹੁਤ ਕੌੜੀ ਹੁੰਦੀ ਹੈ, ਪਰ ਉਹਦੇ ਫਾਇਦੇ ਬਹੁਤ ਹੁੰਦੇ ਆ। ਉਸੇ ਤਰ੍ਹਾਂ ਬਾਈ ਦੀਆਂ ਗੱਲਾਂ ਪੂਰੀਆਂ ਕੌੜੀਆਂ ਹੁੰਦੀਆਂ ਪਰ ਸੱਚੀਆਂ ਹੁੰਦੀਆਂ। ਸੋ ਬਹੁਤ ਵਧੀਆ ਲੱਗਿਆ ਗੱਲ ਕਰਕੇ ਤੁਹਾਡੇ ਨਾਲ। ਤੁਹਾਨੂੰ ਮੁਬਾਰਕਬਾਦ ਵੀ ਦਿੰਨੇ ਆ ਕਿ ਤੁਸੀਂ ਜਿਹੜਾ ਆਪਣੀ ਸ਼ਰਤ ਜਿੱਤੇ ਹੋ।
ਹਾਂਜੀ,
ਉਮੀਦ ਕਰਦੇ ਆ ਭਵਿੱਖ ਦੇ ਵਿੱਚ ਜਿਹੜੀ ਇਹੋ ਜਿਹੇ ਨੌਜਵਾਨ ਕੰਮ ਕਰਨ ਵਾਲੇ ਇਮਾਨਦਾਰ ਭਾਵੇਂ ਕਿਸੇ ਪਾਰਟੀ 'ਚ ਹੀ ਹੋਣ, ਉਹ ਅੱਗੇ ਆਉਣ,
ਦੇਖੋ ਜੀ, ਕੋਈ ਵੀ ਪਾਰਟੀ ਆ ਕੰਮ ਕਰੇ, ਚਾਹੇ ਉਹ ਕੋਈ ਵੀ ਪਾਰਟੀ ਆ, ਜਦੋਂ ਕੰਮ ਕਰਨਗੇ ਨਹੀਂ ਤੇ ਮੈਂ ਇਹੀ ਕਹੂੰਗਾ, ਜਿੱਦਾਂ ਅੱਜ ਦੋ ਆਜ਼ਾਦ ਜਿੱਤ ਗਏ ਆ, ਕੋਈ ਦਿਨ ਇਹੋ ਜਿਹਾ ਆਊਗਾ ਵੀ ਤੇਰਾਂ ਦੇ ਤੇਰਾਂ ਆਜ਼ਾਦ ਜਿੱਤਣਗੇ।
ਆਜ਼ਾਦ ਜਿੱਤਣਗੇ। ਜੀ ਜੀ।
ਇਹ ਕੰਮ ਹੋਊਗਾ ਬਾਈ ਜੀ ਆਉਣ ਵਾਲੇ ਸਮੇਂ 'ਚ। ਹੁਣ ਤਾਂ ਦੋ ਜਿੱਤੇ ਨਾ, ਤੁਹਾਨੂੰ ਇਹ ਦੇਖਣ ਨੂੰ ਮਿਲੂਗਾ, ਲੋਕ ਕੰਮ ਨੂੰ ਵੋਟਾਂ ਪਾਇਆ ਕਰਨਗੇ, ਜਿਹੜਾ ਬੰਦਾ ਕੰਮ ਕਰੂ, ਨਹੀਂ ਤੇ ਨਹੀਂ। ਆ ਜਿਹੜੇ ਫਿਲਮੀ ਸੀਨ ਆ, ਜਨਾਨੀਆਂ ਲੈਣ ਦੀਆਂ ਦਿਖਾਤੀਆਂ। ਇਹਨਾਂ ਨੂੰ ਇਹ ਸੀ ਵੀ ਸਾਰੀ ਇੰਡਸਟਰੀ ਆ ਗਈ ਆ, ਵੀ ਉਹ ਤਾਂ ਯਾਰ ਇਹਨਾਂ ਨੂੰ ਦੇਖਣ ਜਾਂਦੇ ਸੀ ਵੀ ਚੀਜ਼ਾਂ ਕੀ ਨੇ, ਹੈ ਤਾਂ ਬੰਦਿਆਂ ਵਰਗੇ ਬੰਦੇ। ਇਹਨਾਂ ਨੂੰ ਵਹਿਮ ਹੋ ਗਿਆ ਵੀ ਖਰੇ ਵੋਟ ਹੀ ਸਾਡੇ ਮਗਰ ਆ ਸਾਰੀ।
ਜੀ।
ਸੋ ਲੋਕ ਅੱਜ ਕੱਲ ਬਟਨ ਤੇ ਗੁੱਸਾ ਕੱਢਦੇ ਬਾਈ ਜੀ, ਗੱਲ ਹਰ ਬੰਦਾ ਆਪਦੇ ਦਿਲ 'ਚ ਰੱਖਦਾ, ਅਗਲਾ ਕਹਿੰਦਾ ਕੋਈ ਨਹੀਂ। ਇਸ ਵਾਰ ਲੋਕਾਂ ਨੇ ਬਟਨ ਤੇ ਗੁੱਸਾ ਕੱਢਿਆ, ਇਹਨਾਂ ਨੂੰ ਦਿਖਾ ਦਿੱਤਾ ਵੀ ਕੀ ਪਾਵਰ ਆ, ਕਿਉਂਕਿ ਇਹ ਗਏ ਵਰਕਰਾਂ ਨੂੰ ਮੰਦਾ ਚੰਗਾ ਬੋਲਦੇ ਸੀ।
ਜੀ ਬਿਲਕੁਲ। ਹੂੰ
ਆਮ ਆਦਮੀ ਪਾਰਟੀ ਦੀ ਖਾਸੀਅਤ ਆ, ਜਿਹੜੇ ਬੰਦੇ ਇਹਨਾਂ ਨਾਲ ਤੁਰੇ ਸੀ ਪੁਰਾਣੇ, ਉਹਨਾਂ 'ਚ ਕੋਈ ਬੰਦਾ ਨਹੀਂ ਹੈਗਾ।
ਹੂੰ
ਇਹਨਾਂ ਕੋਲ ਸਿਰਫ ਬੰਦੇ ਉਹ ਆ ਜਿਹੜੇ ਕਾਂਗਰਸ ਤੇ ਅਕਾਲੀ ਦਲ ਚੋਂ ਹੀ ਆਏ ਹੋਏ ਆ, ਉਹ ਬੰਦੇ ਮੂਹਰੇ ਆ। ਮੈਨੂੰ ਕੋਈ ਬੰਦਾ ਦੱਸ ਦੇਣ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਸਟਾਰਟਿੰਗ ਤੁਰਿਆ ਸੀ ਉਹ ਕੋਈ ਬੰਦਾ ਹੈਗਾ?
ਹੂੰ
ਜੇ ਇੱਕ ਅੱਧਾ ਹੈਗਾ, ਉਹਨੂੰ ਲੋਲੀਪੌਪ ਦਿੱਤਾ, ਨਿੱਕੀ ਮੋਟੀ ਕੋਈ ਜੌਬ ਦੇ ਕੇ ਉਹਦਾ ਮੂੰਹ ਬੰਦ ਕੀਤਾ ਹੋਇਆ।
ਸਰਕਾਰ ਦੇ ਸਰਕਾਰ ਦੇ ਫਾਇਦੇ ਮੰਨਣ ਵਾਲੇ ਬਹੁਤ ਆ ਗਏ ਆ ਨਾ।
ਬਿਲਕੁਲ।
ਜੀ। ਸੋ ਮਾਨ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਮੇਰੀਆਂ ਗੱਲਾਂ ਹੁੰਦੀਆਂ ਲੰਮੀਆਂ, ਮੈਂ ਤੁਹਾਡੇ ਨਾਲ ਕਰ ਨਹੀਂ ਸਕਦਾ, ਕਿਉਂਕਿ ਹੋ ਸਕਦਾ ਮੈਨੂੰ ਤਾਂ ਚਾਹੇ ਪੰਜ ਘੰਟੇ ਲਗਾਤਾਰ ਬੁਲਾ ਲਓ, ਕਿਉਂਕਿ ਆਪਾਂ ਤਾਂ ਸੱਚ ਬੋਲਣਾ, ਆਪਾਂ ਕਿਹੜਾ ਕੋਈ ਇੰਟਰਵਿਊ ਦੀ ਤਿਆਰੀ ਕੀਤੀ ਹੁੰਦੀ ਆ, ਜਿਹੜੀ ਦਿਲ ਦੀਆਂ ਗੱਲਾਂ ਉਹ ਦੱਸ ਦਈਦੀਆਂ।
ਬਿਲਕੁਲ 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 ਜੀ ਜੀ ਜੀ
ਤੇ ਸੋ ਨਹੀਂ ਤੇ ਬਾਹਲੀ ਲੰਮੀ ਹੋ ਜੂਗੀ ਤੁਹਾਡੀ ਵੀ, ਇੰਨੀ ਕਿਸੇ ਨੇ ਦੇਖਣੀ ਨਹੀਂ, ਮੈਨੂੰ ਲੱਗਦਾ ਬੋਰ ਹੋ ਜਾਣਗੇ ਲੋਕ।
ਬਿਲਕੁਲ ਲੰਮੀ ਹੋ ਜਾਂਦੀ ਹੈ, ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ ਤੇ ਜੀ ਕਰਦਾ ਹੈ ਕੁਲਵਿੰਦਰ ਮਾਨ ਜੀ ਨੂੰ ਸੁਣੀ ਜਾਈਏ।
ਹਾਂ ਬਿਲਕੁਲ।
ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਜਿਹੜੀ ਗੱਲਬਾਤ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਕਮੈਂਟ ਦੇ ਵਿੱਚ ਜ਼ਰੂਰ ਆਪਣੀ ਰਾਏ ਦੇਣੀ ਹੈ, ਪਰ ਭਾਸ਼ਾ ਦੀ ਮਰਿਆਦਾ ਦੇ ਵਿੱਚ।